ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ veg cooking channel ਦੇ ਵਿੱਚ। ਤੇ ਅੱਜ ਆਪਾਂ ਸੂਜੀ ਦਾ ਬਹੁਤ ਹੀ ਰਸੀਲਾ ਜਿਹਾ ਹਲਵਾ ਬਣਾ ਕੇ ਤਿਆਰ ਕਰਾਂਗੇ। ਵੈਸੇ ਅਸੀਂ ਤਾਂ ਪ੍ਰਸ਼ਾਦ ਵੀ ਕਹਿ ਦਿੰਦੇ ਹਾਂ ਇਹਨੂੰ ਸੂਜੀ ਦਾ। ਤੇ ਆਪਾਂ ਇਹਦੇ ਲਈ ਆਪਾਂ ਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਆਪਾਂ ਵੇਖ ਲੈਂਦੇ ਹਾਂ। ਦੇਸੀ ਘਿਓ ਦੀ ਅੱਧੀ ਕੌਲੀ ਹੈ ਤੇ ਅੱਧੀ ਕੌਲੀ ਹੈਗੀ ਹੈ ਸੂਜੀ ਦੀ, ਤੇ ਖੰਡ ਦੀ ਆਪਾਂ ਇੱਕ ਪੂਰੀ ਭਰ ਕੇ ਕੌਲੀ ਲੈਣੀ ਹੈ ਜੀ। ਤੇ ਇੱਧਰ ਆਪਾਂ ਕੜਾਹੀ 'ਚ ਤੇਲ ਪਹਿਲਾਂ ਪਾਵਾਂਗੇ ਘਿਓ, ਫਿਰ ਇਹਦੇ ਵਿੱਚ ਆਪਾਂ ਨੂੰ ਸੂਜੀ ਭੁੰਨਣੀ ਪੈਣੀ ਹੈ। ਸੂਜੀ ਭੁੰਨਾਂਗੇ ਆਪਾਂ ਸਲੋ ਸਲੋ ਅੱਗ 'ਤੇ, ਬਾਹਲੀ ਕਾਲੀ ਜਿਹੀ ਨਹੀਂ ਕਰਨੀ ਆਪਾਂ, ਇਹਨੂੰ ਵਾਈਟ ਜਿਹਾ ਹੀ ਰੱਖਣਾ ਹੈ। ਸਲੋ ਸਲੋ ਅੱਗ 'ਤੇ ਭੁੰਨਾਂਗੇ ਤਾਂ ਆਪਾਂ ਆਟੋਮੈਟਿਕਲੀ ਇਹਨੇ ਬਰਾਊਨ ਨਹੀਂ ਹੋਣਾ, ਵਾਈਟ ਹੀ ਰਹੂਗੀ। ਤੇ ਬਹੁਤ ਹੀ ਰਸੀਲਾ ਜਿਹਾ ਹਲਵਾ ਬਣਦਾ ਹੈ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਤੇ ਲਓ ਜੀ, ਆਪਣੀ ਸੂਜੀ ਫੁੱਲ ਗਈ ਆ ਹੁਣ। 9-10 ਮਿੰਟ ਮੈਂ ਪਕਾਇਆ ਸੀ ਇਹਨਾਂ ਨੂੰ ਸਲੋ ਸਲੋ ਅੱਗ 'ਤੇ, ਪੂਰੀ ਫੁੱਲ ਗਈ ਆਪਣੀ ਸੂਜੀ ਹੁਣ। ਤੇ ਕਲਰ ਵੀ ਥੋੜ੍ਹਾ ਇਹਦਾ ਅੱਗੇ ਨਾਲੋਂ ਚੇਂਜ ਹੋ ਗਿਆ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਨਾ ਰੰਗ ਪਾ ਦਿਆਂਗੇ ਜੀ, ਥੋੜ੍ਹਾ ਜਿਹਾ ਲੱਡੂਆਂ ਵਾਲਾ ਰੰਗ ਲਿਆ ਸੀਗਾ ਆਪਾਂ, ਉਹਦੇ ਨਾਲ ਕਲਰ ਹੈ ਜਿਹੜਾ ਸੋਹਣਾ ਆ ਜਾਂਦਾ ਹੈ। ਤੇ ਹੁਣ ਇਹਦੇ ਵਿੱਚ ਆਪਾਂ 4 ਗੁਣਾ ਪਾਣੀ ਪਾਵਾਂਗੇ ਜੀ। ਜਿਵੇਂ ਅੱਧੀ ਕੌਲੀ ਸੂਜੀ ਦੀ ਲਈ ਹੈ ਤਾਂ 4.5 ਪਾਵਾਂਗੇ ਆਪਾਂ ਪਾਣੀ ਦੀਆਂ। ਤੇ ਹੁਣ ਆਪਾਂ ਜਿਹੜੀ ਖੰਡ ਸੀ ਆਪਾਂ ਉਹ ਪਾਤੀ ਹੈ ਜੀ ਇਹਦੇ ਵਿੱਚ, ਤੇ 4 ਗੁਣਾ ਪਾਣੀ ਪਾਵਾਂਗੇ ਆਪਾਂ ਇਹਦੇ ਨਾਲ। ਤੁਸੀਂ ਵੇਖੀ ਜਾਓ, ਬਹੁਤ ਹੀ ਰਸੀਲਾ ਜਿਹਾ ਬਣੂਗਾ ਆਪਣਾ ਪ੍ਰਸ਼ਾਦ। ਸਾਰਾ ਪਾਣੀ ਪਾ ਦਿਆਂਗੇ ਆਪਾਂ ਇਹਦੇ 4 ਗੁਣਾ, ਜਿਵੇਂ ਆਪਾਂ ਅੱਧੀ ਕੌਲੀ ਸੂਜੀ ਲਈ ਉਹਦਾ 4 ਗੁਣਾ ਪਾਣੀ ਪਾਉਣਾ ਹੈ। ਹੁਣ ਆਪਾਂ ਨੂੰ ਕਿੰਨਾ ਪਤਲਾ ਲੱਗਦਾ ਨਾ, ਤੁਸੀਂ ਬੇਫਿਕਰ ਹੋ ਕੇ ਸਾਰਾ ਪਾਣੀ ਪਾ ਦੇਣਾ। ਤੇ ਆਪਾਂ ਇਹਨੂੰ ਸਲੋ ਸਲੋ ਅੱਗ 'ਤੇ ਆਪਾਂ ਢੱਕ ਕੇ ਇਹਨੂੰ ਪਕਾ ਲਾਂਗੇ। ਫਿਰ ਤੁਹਾਨੂੰ ਦਿਖਾਉਣੇ ਆਪਾਂ ਕਿ ਕਿਵੇਂ ਇਹ ਪਾਣੀ ਸੋਖ ਲੈਂਦੀ ਸਾਰਾ, ਪੂਰੀ ਫੁੱਲ ਜੂਗੀ ਸੂਜੀ, ਇੱਕ ਇੱਕ ਦਾਣਾ ਫੁੱਲ ਜਾਣਾ ਸੂਜੀ ਦਾ, ਬਹੁਤ ਹੀ ਜ਼ਿਆਦਾ ਸਵਾਦ ਹਲਵਾ ਬਣੂਗਾ ਤੁਹਾਡਾ। ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਜੀ। ਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰਿਓ ਜੀ, video like ਵੀ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਦੇਖੋ ਜੀ ਕਿੰਨਾ ਪਾਣੀ ਸੀਗਾ ਆਪਣਾ, ਚੂਸ ਲਿਆ ਸਾਰਾ ਸੂਜੀ ਨੇ, ਸੂਜੀ ਪੂਰੀ ਤਰ੍ਹਾਂ ਫੁੱਲ ਗਈ ਆ ਹੁਣ। ਇਹਦੇ ਵਿੱਚ ਭੋਰਾ ਵੀ ਕੱਚਾਪਨ ਨਹੀਂ, ਇੱਕ ਇੱਕ ਦਾਣਾ ਫੁੱਲ ਗਿਆ ਆਪਣਾ ਸੂਜੀ ਦਾ। ਤੇ ਜਿੰਨਾ ਚਿਰ ਇਹ ਘਿਓ ਨਹੀਂ ਛੱਡਦੀ ਉਨਾ ਚਿਰ ਆਪਾਂ ਇਹਨੂੰ ਪਕਾਵਾਂਗੇ। ਆਪਾਂ ਡਰਾਈ ਫਰੂਟ ਲਏ ਆ, ਪਿਸਤੇ ਆ, ਬਦਾਮ ਹੈ, ਕਾਜੂ ਹੈ ਤੇ ਥੋੜ੍ਹਾ ਜਿਹਾ ਖੋਪਾ ਏ ਤੇ ਕੁਛ ਦਾਖਾਂ ਏ। ਆਪਾਂ ਇਹਨਾਂ ਨੂੰ ਪਾ ਲਾਂਗੇ ਵਿੱਚ ਇਹਦੇ। ਦੇਖੋ ਜੀ ਸਾਰਾ ਚਾਸ਼ਨੀ ਪੀ ਲਿਆ ਏ ਸੂਜੀ ਨੇ ਤੇ ਸੂਜੀ ਫੁੱਲ ਗਈ ਆ ਪੂਰੀ, ਪਰ ਥੋੜ੍ਹਾ ਜਿਹਾ ਹੋਰ ਪਕਾਵਾਂਗੇ ਆਪਾਂ ਇਹਨੂੰ। ਤੇ ਡਰਾਈ ਫਰੂਟ ਪਾਤੇ ਵਿੱਚ, ਇਹ ਵੀ ਵਿੱਚ ਹੀ ਰੋਸਟ ਹੋ ਜਾਣਗੇ। ਤੇ ਆਪਣਾ ਸੂਜੀ ਦਾ ਕੜਾਹ ਬਣ ਕੇ ਹੋ ਗਿਆ ਜੀ ਤਿਆਰ। ਕੜਾਹੀ ਇਹਨੇ ਛੱਡਣੀ ਸ਼ੁਰੂ ਕਰਤੀ ਆ। ਤੁਸੀਂ ਵੀ ਬਣਾਇਓ ਤੇ ਖਾਇਓ।
ਲਓ ਜੀ, ਆਪਣਾ ਪ੍ਰਸ਼ਾਦ ਹੋ ਗਿਆ ਤਿਆਰ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ video ਦੇਖੀ ਹੈ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ।